ਖੁਸ਼ੀ ਹੈ, ਤਸੱਲੀ ਹੈ। ਮੈਂ ਤਾਂ ਇੰਨੀ ਗੱਲ ਕਹੂੰਗਾ ਕਿ ਕਿਸੇ ਮਹਾਂਪੁਰਸ਼ ਤੋਂ ਮੈਂ ਨਿੱਕੇ ਹੁੰਦੇ ਨੇ ਸੁਣਿਆ ਸੀ ਕਿ ਜਦੋਂ ਸਾਰੇ ਇਕੱਠ ਕਰਕੇ ਅਰਦਾਸ ਕਰਦੇ ਨੇ ਤਾਂ ਰੱਬ ਨੂੰ ਵੀ ਕਿਤੇ ਨਾ ਕਿਤੇ ਥੱਲੇ ਉਤਰਨਾ ਪੈਂਦਾ, ਸੁਣਨੀ ਪੈਂਦੀ ਹੈ। ਸੋ ਸਰਬੱਤ ਦੀ ਅਰਦਾਸ ਮਨਜ਼ੂਰ ਹੋਈ ਹੈ। ਮੇਰੇ ਆਪ ਦੇ ਪਰਿਵਾਰ ਦੇ ਘਰ 'ਚ ਦੁਬਾਰਾ ਖੁਸ਼ੀਆਂ ਆਈਆਂ ਨੇ। ਬਹੁਤ ਵੱਡਾ ਘਾਟਾ ਸ਼ੁਭਦੀਪ ਦਾ, ਸਿੱਧੂ ਮੂਸੇਵਾਲੇ ਦਾ, ਉਹ ਤਾਂ ਨਹੀਂ ਪੂਰਾ ਹੋ ਸਕਦਾ, ਪਰ ਇੱਕ ਨਵੇਂ ਜਨਮ 'ਚ ਨਵੇਂ ਰੂਪ 'ਚ ਫੇਰ ਸ਼ੁਭਦੀਪ ਆਇਆ। ਬਹੁਤ ਖੁਸ਼ੀ ਹੈ, ਸ਼ੁਕਰਾਨਾ ਉਸ ਦਾਤੇ ਦਾ, ਮੇਰੇ ਪਰਿਵਾਰ ਦੀ ਜੜ ਲੱਗੀ ਹੈ ਤੇ ਅਰਦਾਸ ਉਸ ਦਾਤੇ ਦੇ ਚਰਨਾਂ 'ਚ ਕਿ ਇਹ ਜੜ ਨਰੋਗ, ਨਰੋਲ, ਸਾਫ਼ ਤੇ ਡੂੰਘੀ ਲੱਗੇ ਤੇ ਸਦੀਵੀ ਲੱਗੇ।
ਲੱਗਦਾ ਲੰਬੇ ਸਮੇਂ ਦੇ ਬਾਅਦ ਪਰਿਵਾਰ 'ਚ ਦੁਬਾਰਾ ਤੋਂ ਖੁਸ਼ੀ ਆਈ ਨਹੀਂ ਹਮੇਸ਼ਾ 70 ਵਿਚਾਰਿਆ।
ਬਹੁਤ ਵੱਡੀ ਖੁਸ਼ੀ ਹੈ ਭਾਜੀ, ਬਹੁਤ ਵੱਡਾ ਘਾਟਾ ਹੈ। ਦੇਖੋ, ਇੱਕ ਲਟੈਣ ਵਰਗੇ ਪੁੱਤ ਦਾ ਤੁਰ ਜਾਣਾ, ਭਾਵੇਂ ਹਾਲਾਤ ਕੋਈ ਵੀ ਰਹੇ ਹੋਣ, ਪਰ ਤੁਰ ਜਾਣਾ, ਤੁਰ ਗਿਆ ਸੀ। ਔਰ ਇਸ ਉਮਰ ਚ ਆ ਕੇ ਫੇਰ ਮਾਂ-ਬਾਪ ਬਣਨਾ ਇੱਕ ਵੱਡੀ ਖੁਸ਼ੀ, ਇੱਕ ਵੱਡੇ ਪੁੱਤ ਨੂੰ ਖੋ ਕੇ, ਗਵਾ ਕੇ ਦੁਬਾਰਾ ਮਾਂ-ਬਾਪ ਬਣਨਾ ਔਰ ਇਸ ਉਮਰ ਚ ਬਣਨਾ, ਤੇ ਸਭ ਦਾ ਸ਼ੁਕਰਾਨਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਜਿਨ੍ਹਾਂ ਨੇ ਪਰਿਵਾਰ ਦਾ ਸਾਥ ਦਿੱਤਾ ਔਰ ਇਸ ਹਸਪੀਟਲ ਦੇ ਡਾਕਟਰ ਸਾਹਿਬਾਨ ਦਾ, ਸਮੁੱਚੀ ਟੀਮ ਦਾ ਔਰ ਸਪੈਸ਼ਲੀ ਮੀਡੀਆ ਦਾ, ਸਾਰੇ ਪੰਜਾਬੀ ਮੀਡੀਆ ਦਾ, ਜਿਨ੍ਹਾਂ ਨੇ ਟਾਈਮ ਟੂ ਟਾਈਮ ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਦਿੱਤਾ। ਤੁਸੀਂ ਜਿਉਣ ਜੋਗੇ ਹੋ, ਜਿਉਂਦੇ ਰਹੋ।
ਉਸ ਮਾਂ ਨੂੰ ਕੀ ਕਹੋਗੇ ਜਿਸ ਨੇ ਇੰਨੇ ਦਰਦ ਝੱਲੇ, ਇੰਨੀਆਂ ਪੀੜਾਂ ਦੇ, ਇੱਕ ਪਾਸੇ ਬੇਟੇ ਦਾ ਦਰਦ, ਦੂਸਰੇ ਪਾਸੇ ਜਿਸ ਕੰਡੀਸ਼ਨ 'ਚ ਗੁਜ਼ਰ ਰਹੇ ਸੀ ਉਹ?
ਨਿਸ਼ਬਦ ਹਾਂ, ਕੋਈ ਕਹਿ ਨਹੀਂ ਸਕਦਾ ਕਿਉਂਕਿ ਲਫ਼ਜ਼ ਨਹੀਂ ਹੈ। ਮਾਂ ਮਾਂ ਹੁੰਦੀ ਹੈ। ਮਾਂ ਦਾ ਇੱਕ ਜਵਾਨ ਪੁੱਤ ਜਿਹਨੂੰ ਦੇਖ ਦੇਖ ਕੇ ਜਿਉਂਦੀ ਹੋਵੇ, ਜਿਹੜਾ ਪੰਜਾਬੀ ਆਪਦੇ ਕਿੱਤੇ 'ਚ ਸਿਖਰਾਂ ਤੇ ਹੋਵੇ, ਮਾਂ ਦਾ ਲਾਡਲਾ ਹੋਵੇ, ਅੱਖਾਂ ਸਾਹਮਣੇ ਤੁਰਿਆ ਤੇ 2 ਮਿੰਟ ਬਾਅਦ ਫਿਰ ਸਦੀਵੀ ਤੁਰ ਗਿਆ। ਉਸ ਮਾਂ ਨੇ ਦੁਬਾਰਾ ਚਾਂਸ ਲਿਆ ਮਾਂ ਬਣਨ ਦਾ ਔਰ ਇਸ ਉਮਰ ਦੇ ਵਿੱਚ। ਇਹ ਦੁਆਵਾਂ ਸੀ, ਖੁਸ਼ੀ ਹੈ, ਪਰ ਮੈਂ ਮਿਲ ਕੇ ਆਇਆ, ਦੇਖਣ ਸਾਰ ਰੋਂਦੀ ਰਹੀ। ਮਿਲਿਆ ਵੀ, ਬੈਠਿਆ ਵੀ, 2 ਮਿੰਟ ਗੱਲਾਂ ਵੀ ਕੀਤੀਆਂ, ਪਰ ਗੱਲ ਹੋਈ ਨਹੀਂ। ਹੁਣ ਉਹ ਖੁਸ਼ੀ ਦੇ ਹੰਝੂ ਨੇ ਜਾਂ ਗਮ ਦੇ ਹੰਝੂ ਨੇ, ਇਹ ਨਹੀਂ ਪਤਾ, ਪਰ ਮਾਂ ਮਾਂ ਹੁੰਦੀ ਹੈ ਬਾਈ ਜੀ। ਮਾਂ ਦਾ ਬਹੁਤ ਵੱਡਾ ਜਿਗਰਾ। ਸਾਡੀ ਭੈਣ CharanKaur ਨੂੰ ਰੱਬ ਹਿੰਮਤ ਹੌਸਲਾ ਬਖਸ਼ੇ, ਉਹਦੇ ਗਏ ਦਾ ਵੀ, ਇਹਦੇ ਆਏ ਦਾ।
ਛੁੱਟੀ ਕਦੋਂ ਮਿਲ ਜੂਗੀ ਬਾਈ ਜੀ, ਗੱਲ ਹੋਈ ਤੁਹਾਡੀ ਹੋਈ?
ਹਫਤਾ ਤਾਂ ਜ਼ਰੂਰ ਰਹੇਗਾ ਪਰਿਵਾਰ ਨੇ ਫੈਸਲਾ ਕੀਤਾ। ਮੈਂ ਹੁਣੀ ਬਾਈ ਬਲਕੌਰ ਸਿੰਘ ਹੁਣਾਂ ਕੋਲ ਉੱਠ ਕੇ ਆਇਆ ਤੇ ਉਹ ਕਹਿੰਦੇ ਹਫਤਾ ਤਾਂ ਅਸੀਂ ਪੂਰਾ ਲਾਵਾਂਗੇ ਜ਼ਰੂਰ। ਮੈਂ ਕਿਹਾ ਬਿਲਕੁਲ ਲਾਉਣਾ ਚਾਹੀਦਾ, ਤੇ ਜਦੋਂ ਤੱਕ ਡਾਕਟਰਸ ਵੱਲੋਂ ਬੱਚੇ ਦੀ ਤੰਦਰੁਸਤੀ ਦੀ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋ ਜਾਂਦੀ ਕਿ ਹਾਂ ਹੁਣ ਉਹ ਜਾ ਸਕਦਾ, ਕਿਉਂਕਿ ਲੋਕਾਂ ਦਾ ਪਿਆਰ ਹੈ। ਮੂਸੇ ਵਾਲੇ ਦੀ ਹਵੇਲੀ 'ਚ ਲੋਕ ਆਪੋ ਵਹੀਰਾਂ ਘੱਤ ਕੇ ਆ ਰਹੇ ਨੇ, ਆਪ ਹੁਦਰੇ ਉੱਥੇ ਭੰਗੜਾ ਪਾਉਂਦੇ ਨੇ, ਨੱਚਦੇ ਗਾਉਂਦੇ ਨੇ, ਮੱਥਾ ਟੇਕਦੇ ਨੇ, ਚਲੇ ਜਾਂਦੇ ਨੇ। ਉਹ ਰੌਣਕ ਮੇਲੇ ਨੂੰ ਇਗਨੋਰ ਵੀ ਨਹੀਂ ਕਰ ਸਕਦੇ। ਜੇ ਹੁਣ ਚਲੇ ਜਾਣਗੇ ਜਾ ਕੇ, ਫਿਰ ਉਹ ਸਫੋਕੇਸ਼ਨ, ਉਹ ਬੱਚੇ ਨੂੰ ਖਿੱਚਣਾ, ਚੁੰਮਣਾ, ਚੱਕਣਾ, ਹਰ ਇੱਕ ਦੀ ਦਿਲੀ ਤਮੰਨਾ ਕਿ ਅਸੀਂ ਉਹਨੂੰ ਮਿਲੀਏ, ਗੋਦੀ ਚੱਕੀਏ, ਉਹਨੂੰ ਦੇਖੀਏ, ਉਹਦੇ ਨਾਲ ਫੋਟੋ ਖਿਚਾਈਏ।
ਭੈਣ CharanKaur ਹੋਣਾਂ ਨਾਲ, ਬਾਈ ਜੀ ਨਾਲ, ਬਲਕੌਰ ਸਿੰਘ ਹੋਣਾਂ ਨਾਲ, ਕੋਈ ਪਰਿਵਾਰ ਨਾਲ ਫੋਟੋਆਂ ਹੋਣ ਸਾਡੀਆਂ। ਇਹ ਚਾਅ ਆ ਉਹਨਾਂ ਦਾ, ਕਿਉਂਕਿ ਉਹਨਾਂ ਦੀਆਂ ਵੀ ਦੁਆਵਾਂ ਨੇ ਨਾਲ। ਸੋ ਹਫ਼ਤਾ ਕੁ ਤਾਂ ਰਹਿਣਾ ਵੀ ਚਾਹੀਦਾ, ਮੈਂ ਤਾਂ ਖੁਦ ਕਹੂੰਗਾ ਚਾਹੇ ਹਫ਼ਤੇ ਦੀ ਬਜਾਏ 10 ਦਿਨ ਰਹਿਣ।
ਭਾਈ, ਬਹੁਤ ਸਾਰੇ ਲੋਕ ਹਜੇ ਵੀ ਸੋਸ਼ਲ ਮੀਡੀਆ ਇਹ ਕਮੈਂਟ ਕਰਦੇ ਕਿ ਨਹੀਂ ਕਰਨੇ ਚਾਹੀਦੇ ਇਸ ਟਾਈਮ ਦੇ ਵਿੱਚ।
ਇਹ ਹੁਣ ਇਹਨਾਂ ਬਾਰੇ ਮੈਂ ਮੇਰਾ ਖਿਆਲ ਨਾ ਹੀ ਬੋਲਾਂ ਤਾਂ ਕਿੱਥੋਂ ਕਿੱਥੇ ਕੀ ਪਰਿਵਾਰ ਨਾਲ ਬੀਤਿਆ, ਕੀ ਪਰਿਵਾਰ ਨੇ ਕੀਤਾ, ਕਿਵੇਂ ਹਿੰਮਤ ਜੁਟਾਈ, ਕੀ ਹੋਇਆ, ਕਿਵੇਂ ਕੀਤਾ, ਔਰ ਫਿਰ ਤੁਸੀਂ ਕਮੈਂਟ ਕਰ ਰਹੇ ਹੋ ਯਾਰ ਉਹਨਾਂ ਦੇ ਖਿਲਾਫ। ਬਸ ਇਹੀ ਆ ਵੀ ਰੱਬ ਤੁਹਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ, ਅਕਲਾਂ ਬਖਸ਼ੇ ਤੇ ਤੁਸੀਂ ਪੰਜਾਬੀ ਹੋਣ ਤੇ ਮਾਣ ਕਰੋ। ਇੱਕ ਵਾਰੀ ਤੁਹਾਨੂੰ ਰੱਬ ਦਾਤ ਬਖਸ਼ੇ, ਅਕਲ ਦੀ ਦਾਤ ਬਖਸ਼ੇ ਤੇ ਤੁਸੀਂ ਸੋਹਣੇ ਪੰਜਾਬੀ ਬਣੋ ਔਰ ਇਹੋ ਜਿਹੇ ਬੇਹੁਦਾ ਕਮੈਂਟਸ ਨਾ ਹੀ ਕਰੋ ਤਾਂ ਚੰਗੀ ਗੱਲ।
ਠੀਕ ਹੈ।
ਇਹ ਇੱਕ ਵਾਰੀ ਨਹੀਂ, ਜੇ ਤੋਂ ਤੁਸੀਂ ਅਕਸਰ ਰਹਿੰਦੇ ਹੋ, ਕਈ 5 ਸਟਾਰ ਹੋਟਲਸ ਦੀ ਵੀ ਹੋਈ ਆ ਤੇ ਨਿਕਲੇ ਆ ਠੀਕ ਠਾਕ ਹੈ ਸਾਡਾ, ਸਾਡੇ ਚੋਂ ਕੋਈ ਘਬਰਾਇਆ ਨਹੀਂ ਔਰ ਇਹਨਾਂ ਨੇ ਵੀ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ। ਇਹ ਮਸ਼ੀਨਰੀ ਹੈ, ਛੋਟੀ ਜਿਹੀ ਗੱਲ, ਹੱਸਦੇ ਖੇਡਦੇ ਰਹੇ ਅੰਦਰ, ਸਗੋਂ ਸਾਨੂੰ 5 ਮਿੰਟ ਇਕੱਠੇ ਖੜਨ ਦਾ ਮੌਕਾ ਮਿਲ ਗਿਆ। ਸਭ ਤੋਂ ਵੱਡੀ ਗੱਲ ਕਿ ਤੁਹਾਨੂੰ ਪਤਾ ਲੱਗ ਗਿਆ ਸੀ, ਤੁਹਾਨੂੰ ਕਿਤੇ ਫੋਟੋ ਖਿੱਚਣ ਦਾ ਵੀ ਮੌਕਾ ਮਿਲਿਆ ਹੋਣਾ।
ਉਹ ਤਾਂ ਆ ਗਈ ਜੀ।
ਹੈਂ?
ਆ ਕਿੰਨੇ ਬੰਦੇ ਸੀਗੇ?